ਪੋਸਟਾਂ ਕੱਢੀਆਂ, digital manager, digital assistant, peon, driver, ਸਾਰੀਆਂ ਕੱਢਤੀਆਂ। ਇਹ ਚ ਮਾਂ ਦੇ ਪੁੱਤਾਂ ਨੇ ਲੱਖ ਰੁਪਈਏ ਤੋਂ ਲੈ ਕੇ ਨੱਬੇ ਹਜ਼ਾਰ, ਪਚੱਤਰ ਹਜ਼ਾਰ ਤਨਖਾਹ ਰੱਖਤੀ ਇਹਨਾਂ ਨੇ। ਕਹਿੰਦੇ ਵੀ ਪੇਪਰ ਹੋਊਗਾ, ਮੈਰਿਟ ਬਣੂ, ਪਰ ਕੀ ਕਰਿਆ, ਆਪਦੇ ਬੰਦੇ ਪਹਿਲਾਂ ਐਡਜਸਟ ਕਰਤੇ, ਇੱਕ ਵੀ ਪੰਜਾਬ ਦਾ ਨਹੀਂ ਹੈਗਾ ਅਤੇ ਪੜ੍ਹੇ ਵੀ ਕੁਛ ਨਹੀਂ। ਵੀ ਆਹ ਦੇਖੋ ਅਸੀਂ ਇੰਨੇ ਬੰਦੇ ਨੌਕਰੀ ਤੇ ਰੱਖ ਲਏ।
ਹੂੰ
ਉਹ ਇੱਕ ਸਾਹਮਣੇ ਵਾਲਾ ਦਿਖਾ ਰਿਹਾ, ਪਰ ਇੱਕ ਜਿਹੜੀ ਬੈਕ ਡੋਰ ਆ ਉਹਦੇ ਰਾਹੀਂ ਐਂਟਰੀ ਕਰਾ ਰਹੇ, ਉਹ ਨਹੀਂ ਦੱਸ ਰਹੇ।
ਹੂੰ
ਇਹਨਾਂ ਦਾ ਇੱਕ ਐਸਐਸ ਸਰਵਿਸ ਪ੍ਰੋਵਾਈਡਰ ਆ ਕੰਪਨੀ, ਜਿਹੜੀ ਇਹਨਾਂ ਨਾਲ ਇਹਨਾਂ ਨੂੰ ਬੰਦੇ ਦਿੰਦੀ ਆ, ਮਤਲਬ ਉਹ ਚੋਰ ਮੋਰੀ ਆ। ਇੱਕ ਉਹਨਾਂ ਨੂੰ ਕੋਠੀ ਦੇ ਰੱਖੀ ਇਹਨਾਂ ਨੇ ਚੰਡੀਗੜ੍ਹ, ਤੇ ਉਹ ਕੀ ਕਰਦੇ, ਜਿਹੜੇ ਪੰਜਾਬ ਦਾ ਮੀਡੀਆ, ਤੁਹਾਨੂੰ ਵੀ ਪਤਾ, ਲੋਕ ਆਵਾਜ਼ ਲਾ ਲਓ, ਏਬੀਸੀ ਪੰਜਾਬ ਲਾ ਲਓ, ਲੋਕਨਾਥ ਲਾ ਲਓ, ਬਈ ਤੁਹਾਡਾ ਚੈਨਲ ਆ rmb, ਥੱਲੇ ਆਪਣੀਆਂ ਫੇਕ ਆਈਡੀਆਂ ਬਣਾਉਂਦੇ ਆ, ਗਾਲਾਂ ਕੱਢਦੇ ਆ। ਫਿਰ ਇਹਨਾਂ ਨੇ ਹੋਰ ਕੱਢਤੀਆਂ ਸੋਸ਼ਲ ਮੀਡੀਆ ਫੀਲਡ ਕੋਆਰਡੀਨੇਟਰ ਚਾਲੀ ਹਜ਼ਾਰ ਰੁਪਏ ਤੇ, ਉਹਦੇ ਵਿੱਚ ਵੀ ਇਹਨਾਂ ਨੇ ਸਾਰੇ ਬੰਦੇ ਜਿਹੜੇ ਦਿੱਲੀ ਦੇ ਲਾਏ ਆ। ਮੈਂ ਇਹਨਾਂ ਨੂੰ ਅਪਲਾਈ ਕਰਿਆ, ਮੈਨੂੰ ਕਹਿੰਦੇ ਵੀ ਟੈਸਟ ਹੋਊਗਾ, interview ਹੋਊਗੀ। ਕਹਿੰਦੇ ਯਾਰ ਇਹ ਆਮ ਲੋਕਾਂ ਦੀ ਸਰਕਾਰ ਆ, ਇੱਥੇ ਨਹੀਂ ਕੰਮ ਚੱਲਦਾ, ਕਹਿੰਦੇ ਸਿਫਾਰਸ਼। ਜਦੋਂ ਮੈਂ ਦੂਸਰੀ ਵਾਰੀ ਗਿਆ, ਕਹਿੰਦੇ ਯਾਰ ਬੰਦੇ ਤਾਂ ਰੱਖਦੇ। ਮੈਂ ਕਿਹਾ ਤੁਸੀਂ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਇਹ ਕੀ ਹੋ ਗਿਆ? ਕਹਿੰਦੇ ਯਾਰ ਉੱਪਰੋਂ ਆਈ ਹੈ ਲਿਸਟ। ਮੀਤ ਯਾਰ ਉਹ ਕਹਿੰਦਾ ਯਾਰ ਕਰੀਏ ਕੀ, ਸੰਵਿਧਾਨ ਦੇ ਅਨੁਸਾਰ ਆ ਵੀ ਮੈਰਿਟ ਆ। ਹੁਣ ਮੈਨੂੰ ਇਹ ਦੱਸੋ, ਕੁਆਲੀਫਿਕੇਸ਼ਨ ਮੇਰੀ ਬਣਦੀ ਆ, ਪੜ੍ਹੇ ਅਸੀਂ ਵੱਧ ਆ, ਕਿਹੜੀ ਮੈਰਿਟ ਦੇ ਹਿਸਾਬ ਨਾਲ ਬੰਦੇ ਰੱਖਿਆ ਤੁਸੀਂ, ਕਿਹੜੇ ਕਾਨੂੰਨ 'ਚ ਲਿਖਿਆ? ਜਿਹੜਾ ਬਈ ਆਹ ਦੇਖੋ ਸੋਸ਼ਲ ਜਿਹੜਾ ਮੀਡੀਆ ਫੀਲਡ ਕੋਆਰਡੀਨੇਟਰ ਆ, ਇਹਦੇ ਤਾਂ ਮੰਨਦੇ ਪਤਾ ਨਹੀਂ ਕਹਿੰਦੇ ਪਲੱਸ ਟੂ ਚੱਲ ਜੂ, ਤਨਖਾਹ ਚਾਲੀ ਹਜ਼ਾਰ। ਕਿਸੇ ਲਈ ਇਹਨਾਂ ਨੇ ਗ੍ਰੈਜੂਏਸ਼ਨ ਮੰਗੀ ਆ, ਕਿਸੇ ਲਈ ਦਸ ਮੰਗੀ ਆ, ਪਰ ਮੈਂ ਸੁਣਿਆ ਵੀ ਕਹਿੰਦੇ ਵੀ ਗ੍ਰੈਜੂਏਟ ਤਾਂ ਬਾਹਲੇ ਘੱਟ ਹੀ ਹੈ। ਜਿਹੜੇ ਚਪੜਾਸੀ ਸੇਵਾਦਾਰ ਰੱਖੇ ਨਾ, ਉਹ ਵੀ ਦਿੱਲੀੋਂ ਹੀ ਆ, ਡਰਾਈਵਰ ਵੀ ਦਿੱਲੀੋਂ ਹੀ ਆ, ਫੋਟੋਗ੍ਰਾਫਰ ਵੀ ਦਿੱਲੀੋਂ ਹੀ ਆ, ਐਡੀਟਰ ਵੀ ਦਿੱਲੀੋਂ ਹੀ ਆ। ਕਹਿੰਦੇ ਯਾਰ ਅਸੀਂ ਤਾਂ ਉੱਪਰੋਂ ਲਿਸਟ ਆਈ ਆ, ਤੂੰ ਬਾਹਲਾ ਨਾ ਰੌਲਾ ਪਾ, ਤੇਰੇ ਤੇ ਪਰਚਾ ਹੋ ਸਕਦਾ।
ਇਹ ਵੀ ਕਿਹਾ, ਧਮਕੀ ਦਿੱਤੀ।
ਹਾਂ, ਦਫ਼ਤਰ ਮੈਨੂੰ ਬੁਲਾ ਕੇ ਕਹਿੰਦੇ ਅਸੀਂ ਕਹਿੰਦੇ ਸਾਨੂੰ ਧਮਕੀ ਦੇ ਗਿਆ। ਮੈਂ ਕਿਹਾ ਯਾਰ ਤੂੰ ਦੇ ਦੇ ਅਸ਼ਵਨੀ ਕੁਮਾਰ, ਕਹਿੰਦਾ ਤੇਰੇ ਤੇ ਮੈਂ ਪਰਚਾ ਕਰਾ ਦੂੰ। ਲੱਖ ਰੁਪਈਆ ਤਨਖਾਹ, ਨੱਬੇ ਹਜ਼ਾਰ, ਪਚੱਤਰ ਹਜ਼ਾਰ। ਸਾਡੇ ਜਿਹੜੇ ਮੁੰਡੇ ਪੀ ਐਚ ਡੀਆਂ ਪ੍ਰੋਫੈਸਰ ਆ, ਉਹ ਤਾਂ ਪੱਚੀ ਪੱਚੀ ਵੀਹ ਵੀਹ ਹਜ਼ਾਰ ਰੁਪਈਏ ਤੈਨੂੰ ਪੀਟੀਏ ਫੰਡ ਚੋਂ। ਜੇ ਆਪਾਂ ਈਟੀਟੀ ਬੀਐਡ ਟੀਚਰ ਰੱਖਣਾ, ਟੈਟ ਇੱਕ, ਟੈਟ ਦੋ ਟੈਸਟ ਕਲੀਅਰ ਕਰਨੇ ਪੈਂਦੇ, ਤਨਖਾਹ ਉਨੱਤੀ ਹਜ਼ਾਰ ਆ। ਇਹਨਾਂ 'ਚ ਕੀ ਇਹੋ ਜਿਹੀ ਕਰਾਮਾਤ ਆ ਦਿੱਲੀ ਵਾਲਿਆਂ 'ਚ ਵੀ ਦਸ ਦਸ ਬੜੇ ਲੱਖ ਲੱਖ ਲਈ ਜਾਂਦੇ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਇੱਕ ਏਜੰਸੀ ਦੇ ਵੱਲੋਂ ਪਨ ਮੀਡੀਆ ਦੇ ਲਈ, ਪੰਜਾਬ ਸਰਕਾਰ ਦੇ ਲਈ ਜਿਹੜਾ ਮੀਡੀਆ ਕੰਮ ਕਰੂਗਾ, ਉਸ ਦੇ ਲਈ ਪੋਸਟਾਂ ਜਿਹੜੀਆਂ ਨੇ ਉਹ ਕੱਢੀਆਂ ਜਾਂਦੀਆਂ ਨੇ। ਤਨਖਾਹਾਂ ਇੱਕ ਲੱਖ ਤੱਕ ਹੁੰਦੀਆਂ ਨੇ, ਪਚਵੰਜਾ ਹਜ਼ਾਰ, ਪਝੱਤਰ ਹਜ਼ਾਰ, ਅੱਸੀ ਹਜ਼ਾਰ ਵੱਖ-ਵੱਖ ਹੁੰਦੀਆਂ ਨੇ। ਹੁਣ ਮੈਨੂੰ ਲੱਗਦਾ ਸ਼ਾਇਦ ਜੇ ਪੰਜਾਬ ਦੇ ਵਿੱਚ ਛੋਟੀ ਜੀ ਨੌਕਰੀ ਵੀ ਲੈਣੀ ਆ ਤਾਂ ਉਹਦੇ ਲਈ ਵੀ ਬਕਾਇਦਾ ਦੇ ਵਿੱਚ ਕਈ ਭਾਗ ਹੁੰਦੇ ਨੇ, ਤੁਹਾਨੂੰ ਟੈਸਟ ਵਗੈਰਾ ਜਿਹੜਾ ਕਲੀਅਰ ਕਰਨਾ ਪੈਂਦਾ, ਸਾਰਾ ਕੁਝ ਤੁਹਾਡਾ ਆਨਲਾਈਨ ਜਿਹੜਾ ਰਿਜ਼ਲਟ ਆ ਉਹ ਨਿਕਲਦਾ ਆ। ਪਰ ਕੀ ਤੁਸੀਂ ਸੋਚ ਸਕਦੇ ਹੋ ਕਿ ਆਮ ਆਦਮੀ ਪਾਰਟੀ ਜਿਹੜੇ ਪਨ ਮੀਡੀਆ ਦੇ ਵਿੱਚ ਜਿਹੜੇ ਵੀ ਕਰਮੀਆਂ ਨੂੰ ਰੱਖਦੀ ਹੈ ਤਾਂ ਉਹਨਾਂ ਦੇ ਨਾਲ ਕਰਦੀ ਕਿਸ ਤਰ੍ਹਾਂ ਦੇ ਨਾਲ ਆ, ਭਾਵ ਜਿਹੜੇ ਅਪਲਾਈ ਕਰਦੇ ਨੇ ਉਹਨਾਂ ਦੇ ਨਾਲ ਹੁੰਦਾ ਕੀ ਆ?
ਕਿ ਇੱਕ ਲੱਖ ਰੁਪਏ ਦੀ ਤਨਖਾਹ ਵਾਲਾ ਸਿੱਧਿਆਂ ਉੱਪਰੋਂ ਲਿਸਟਾਂ ਦੇ ਵਿੱਚ ਰੱਖਿਆ ਜਾਂਦਾ ਹੈ? ਕੀ ਕੀ ਗੱਲ ਭਾਈ? ਸਾਡੀ ਪੰਜਾਬ ਦੀ ਜਵਾਨੀ ਬੇਰੁਜ਼ਗਾਰ ਆ, ਬਾਹਰ ਵੱਲ ਤੁਰੀ ਜਾਂਦੀ ਹੈ, ਕੋਈ ਕਿਧਰਲੇ ਪਾਸੇ ਉਤਰਿਆ ਜਾਂਦਾ, ਪਰ ਇੱਥੇ ਹੋਰਾਂ ਸੂਬਿਆਂ ਦੇ ਵਿੱਚੋਂ ਲਿਆ ਲਿਆ ਕੇ, ਜਾਂ ਮੈਂ ਇਹ ਕਹਿ ਲਵਾਂ ਕਿ ਦਿੱਲੀ ਦੇ ਵਿੱਚੋਂ ਲਿਆ ਲਿਆ ਕੇ ਪੰਜਾਬ ਦੇ ਵਿੱਚ ਵਾੜੇ ਜਾ ਰਹੇ ਆ ਤਾਂ ਜੋ ਮੀਡੀਆ ਨੂੰ ਸੰਭਾਲਣ। ਤੇ ਮੀਡੀਆ ਨੂੰ ਸੰਭਾਲਣ ਵੀ ਕਿਸ ਤਰ੍ਹਾਂ, ਉਹ ਸ਼ਾਇਦ ਦੱਸਣ ਦੀ ਜ਼ਰੂਰਤ ਨਹੀਂ ਆ। ਇਸ ਗੱਲ ਦੀ ਗਵਾਹੀ ਇੱਕ ਨੌਜਵਾਨ ਭਰ ਰਿਹਾ। ਅੱਜ ਸਾਡੇ ਨਾਲ ਬਾਈ ਬਲਤੇਜ ਸਿੰਘ ਆ। ਥੋੜਾ ਸਮਾਂ ਪਹਿਲਾਂ ਕੁਝ ਪੋਸਟਾਂ ਜਿਹੜੀਆਂ ਨੇ ਕੱਢੀਆਂ ਜਾਂਦੀਆਂ ਨੇ, ਜੇਕਰ ਮੀਡੀਆ ਦੀ ਗੱਲ ਕਰਾਂ, ਮੀਡੀਆ ਲਾਈਨ ਦੇ ਵਿੱਚ ਤਨਖਾਹ ਇੱਕ ਲੱਖ ਤੱਕ, ਪਝੱਤਰ ਹਜ਼ਾਰ, ਅੱਸੀ ਹਜ਼ਾਰ, ਸੱਤਰ ਹਜ਼ਾਰ, ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਉੱਨੀ, ਇੱਥੋਂ ਤੱਕ ਹੁੰਦੀ ਆ। ਪਰ ਉਹ ਪੋਸਟਾਂ ਦੇ ਵਿੱਚ ਅਪਲਾਈ ਬਲਤੇਜ ਬਾਈ ਕਰਦਾ ਆ, ਅੱਗੋਂ ਬਣਦਾ ਕੀ ਆ, ਕਹਾਣੀ ਕੀ ਬਣਦੀ ਆ, ਉਹ ਸਾਰੀ ਬਲਤੇਜ ਦੇ ਮੂੰਹੋਂ ਸੁਣਾਂਗੇ। ਬਲਤੇਜ ਆਇਓ ਮਾੜਾ ਜਿਹਾ। ਸਭ ਤੋਂ ਪਹਿਲਾਂ ਤਾਂ ਸਾਨੂੰ ਸ਼ੁਰੂਆਤ ਤੋਂ ਜਾਣੂ ਜਿਹੜਾ ਜ਼ਰੂਰ ਕਰਵਾ ਦਿਓ ਕਿ ਪੋਸਟਾਂ ਕੀ ਨਿਕਲਦੀਆਂ ਨੇ, ਕਾਹਦੇ 'ਚ ਨਿਕਲਦੀਆਂ ਨੇ?
ਬਾਈ ਜੀ, ਇਹ ਜਿਹੜਾ ਪਨ ਮੀਡੀਆ ਸੁਸਾਇਟੀ ਆ, ਡੀ ਆਈ ਪੀ ਆਰ, ਜਾਣੀ ਕਿ ਪੰਜਾਬ ਲੋਕ ਸੰਪਰਕ ਵਿਭਾਗ ਦਾ ਅਦਾਰਾ, ਇਹਦੇ ਵਿੱਚ ਇਹਨੇ ਪੋਸਟਾਂ ਕੱਢੀਆਂ ਡਿਜੀਟਲ ਮੈਨੇਜਰ, ਡਿਜੀਟਲ ਅਸਿਸਟੈਂਟ ਜਾਂ ਪੀਐਨ ਡਰਾਈਵਰ, ਸਾਰੀਆਂ ਕੱਢਤੀਆਂ। ਇਹ ਚ ਮਾਂ ਦੇ ਪੁੱਤਾਂ ਨੇ ਲੱਖ ਰੁਪਈਏ ਤੋਂ ਲੈ ਕੇ ਨੱਬੇ ਹਜ਼ਾਰ, ਪਚੱਤਰ ਹਜ਼ਾਰ ਤਨਖਾਹ ਰੱਖਤੀ ਇਹਨਾਂ ਨੇ, ਤੇ ਕਹਿੰਦੇ ਵੀ ਪੇਪਰ ਹੋਊਗਾ, ਮੈਰਿਟ ਬਣੂ। ਪਰ ਕੀ ਕਰਿਆ, ਆਪਦੇ ਬੰਦੇ ਪਹਿਲਾਂ ਐਡਜਸਟ ਕਰਤੇ।
ਅੱਛਾ।
ਮੈਰਿਟ, ਹਾਂ, ਕੋਈ ਮੈਰਿਟ ਨਹੀਂ, ਕੋਈ ਰੈਜ਼ੀਡੈਂਸੀ ਨਹੀਂ, ਵੀ ਕਿੱਥੋਂ ਦਾ ਕੁਝ ਨਹੀਂ ਹੈਗਾ। ਫਿਰ ਇਹਨਾਂ ਨੇ ਹੋਰ ਕੱਢਤੀਆਂ ਚਾਲੀ ਸੋਸ਼ਲ ਮੀਡੀਆ ਫੀਲਡ ਕੋਆਰਡੀਨੇਟਰ ਚਾਲੀ ਹਜ਼ਾਰ ਰੁਪਈਏ ਤੇ, ਉਹਦੇ ਵਿੱਚ ਵੀ ਇਹਨਾਂ ਨੇ ਸਾਰੇ ਬੰਦੇ ਜਿਹੜੇ ਦਿੱਲੀ ਦੇ ਲਾਏ ਆ। ਮੈਂ ਇਹਨਾਂ ਨੂੰ ਅਪਲਾਈ ਕਰਿਆ, ਮੈਨੂੰ ਕਹਿੰਦੇ ਵੀ ਟੈਸਟ ਹੋਊਗਾ, ਮੰਨ ਲਾ interview ਹੋਊਗੀ। ਕਹਿੰਦੇ ਯਾਰ ਇਹ ਆਮ ਲੋਕਾਂ ਦੀ ਸਰਕਾਰ ਆ, ਇੱਥੇ ਨਹੀਂ ਕੰਮ ਚੱਲਦਾ, ਕਹਿੰਦੇ ਸਿਫਾਰਸ਼। ਜਦੋਂ ਮੈਂ ਦੂਸਰੀ ਵਾਰੀ ਗਿਆ, ਕਹਿੰਦੇ ਯਾਰ ਬੰਦੇ ਤਾਂ ਰੱਖਦੇ। ਮੈਂ ਕਿਹਾ ਤੁਸੀਂ ਤਾਂ ਕਹਿੰਦੇ ਸੀ ਆਮ ਲੋਕਾਂ ਦੀ ਸਰਕਾਰ ਆ, ਇਹ ਕੀ ਹੋ ਗਿਆ? ਕਹਿੰਦੇ ਯਾਰ ਉੱਪਰੋਂ ਆਈ ਹੈ ਲਿਸਟ।
ਉੱਪਰੋਂ ਕਿੱਥੋਂ ਆਈ ਹੈ?
ਹਾਂ, ਉਹੀ ਮੈਂ ਪੁੱਛਿਆ ਸੀ, ਮੈਂ ਕਿਹਾ ਉੱਪਰੋਂ ਦੱਸੋ। ਕਹਿੰਦੇ ਯਾਰ ਤੈਨੂੰ ਦੱਸਤਾ ਦਿੱਤਾ ਉੱਪਰੋਂ ਆਈ ਆ। ਫਿਰ ਕਹਿੰਦੇ ਯਾਰ ਤੂੰ ਜਿਹੜਾ ਮਹਿਕਮੇ ਦਾ ਮੰਤਰੀ ਆ ਚੇਤਨ ਸਿੰਘ ਜੋੜੇ ਮਾਜਰਾ, ਉਹਨੂੰ ਮਿਲ। ਫਿਰ ਮੈਂ ਉਹਦੀ ਕੋਠੀ ਉਹਨੂੰ ਮਿਲਿਆ, ਉਹ ਕਹਿੰਦਾ ਐਪਲੀਕੇਸ਼ਨ ਲਿਖ ਦੇ। ਐਪਲੀਕੇਸ਼ਨ ਲਿਖਤੀ, ਫਿਰ ਨਹੀਂ ਕੁਝ ਬਣਿਆ, ਮੈਨੂੰ ਫੇਰ ਬੁਲਾ ਲਿਆ। ਕਹਿੰਦੇ ਯਾਰ ਸੈਕਟਰੀ ਸਾਹਿਬ ਕਰ ਸਕਦੇ ਆ। ਮੰਨ ਲਓ ਉਹ ਪੰਜਵੀਂ ਮੰਜ਼ਿਲ ਤੇ ਬੈਠਦੇ ਆ ਮਾਲਵਿੰਦਰ ਸਿੰਘ ਜੱਗੀ, ਉਹਨਾਂ ਕੋਲੇ ਗਿਆ। ਪਹਿਲਾਂ ਤਾਂ ਦੋ ਚਾਰ ਵਾਰੀ ਤੋਂ ਮਿਲੀ ਨਹੀਂ, ਕੱਲ ਨੂੰ ਆ ਜੀ, ਟਾਈਮ ਟਪਾਉਂਦੇ ਰਹੇ ਚੰਡੀਗੜ੍ਹ। ਫਿਰ ਬਈ ਉਹ ਕਹਿੰਦੇ ਯਾਰ ਕਹਿੰਦੇ ਯਾਰ ਛੱਡ ਪਰੇ ਯਾਰ, ਇਹ ਤਾਂ ਕਹਿੰਦੇ ਲਿਸਟ ਜਾਰੀ ਹੋ ਗਈ, ਤੂੰ ਆਇਆ। ਮੈਂ ਕਿਹਾ ਜੀ ਸਾਨੂੰ ਐਂ ਤਾਂ ਦੱਸ ਦਿਓ ਵੀ ਬੰਦੇ ਕਿਹੜੇ ਰੱਖੇ ਆ, ਕਿਵੇਂ ਰੱਖੇ ਆ, ਤੇ ਇੱਕ ਤਨਖਾਹ ਵੀ ਲੱਖ ਆ। ਸਾਡੇ ਜਿਹੜੇ ਮੁੰਡੇ ਪੀ ਐਚ ਡੀਆਂ ਪ੍ਰੋਫੈਸਰ ਆ, ਉਹ ਤਾਂ ਪੱਚੀ ਪੱਚੀ ਵੀਹ ਵੀਹ ਹਜ਼ਾਰ ਰੁਪਏ ਦੇ ਪੀਟੀਏ ਫੰਡ ਚੋਂ। ਜੇ ਆਪਾਂ ਈਟੀਟੀ ਬੀਐਡ ਟੀਚਰ ਰੱਖਣਾ, TET one, TET two test clear ਕਰਨੇ ਪੈਂਦੇ, ਤਨਖਾਹ ਉਨੱਤੀ ਹਜ਼ਾਰ ਆ। ਇਹਨਾਂ 'ਚ ਕੀ ਇਹੋ ਜਿਹੀ ਕਰਾਮਾਤ ਦਿੱਲੀ ਵਾਲਿਆਂ 'ਚ ਵੀ ਦਸ ਦਸ ਬੜੇ ਲੱਖ ਲੱਖ ਲਈ ਜਾਂਦੇ ਆ। ਫਿਰ ਬਈ ਉਹ ਦੋ ਮਤਲਬ ਐਪਲੀਕੇਸ਼ਨ ਲਿਖਾਉਂਦੇ ਰਹੇ, ਐਂਡ ਤੇ ਯਾਰ ਕਹਿੰਦੇ ਬਈ ਮਤਲਬ ਅਸੀਂ ਤਾਂ ਕਰਦੇ ਨਹੀਂ। ਇਹਨਾਂ ਦਾ ਇੱਕ ਐਸਐਸ ਸਰਵਿਸ ਪ੍ਰੋਵਾਈਡਰ ਆ ਕੰਪਨੀ, ਜਿਹੜੀ ਇਹਨਾਂ ਨਾਲ ਇਹਨਾਂ ਨੂੰ ਬੰਦੇ ਦਿੰਦੀ ਆ, ਮਤਲਬ ਉਹ ਚੋਰ ਮੋਰੀ ਆ। ਇਹ ਕੀ ਕਰਦੇ ਹੁਣ, ਜਿਵੇਂ ਰੋਜ਼ ਨਹੀਂ ਮਤਲਬ ਇਹਨਾਂ ਦੇ ਮੰਤਰੀ ਆ ਜਿਹੜੇ ਵੀ ਆਹ ਦੇਖੋ ਅਸੀਂ ਇੰਨੇ ਬੰਦੇ ਨੌਕਰੀ ਤੇ ਰੱਖ ਲਏ, ਉਹ ਇੱਕ ਸਾਹਮਣੇ ਵਾਲਾ ਦਿਖਾ ਰਿਹਾ, ਪਰ ਇੱਕ ਜਿਹੜੀ ਬੈਕ ਡੋਰ ਆ ਉਹਦੇ ਰਾਹੀਂ ਐਂਟਰੀ ਕਰਾ ਰਹੇ, ਉਹ ਨਹੀਂ ਦੱਸ ਰਹੇ।
ਉਹ ਨਹੀਂ ਦੱਸਦੇ।
ਜਿਹੜਾ ਤਾਂ ਇਹਨੇ ਪੰਦਰਾਂ ਵੀਹ ਹਜ਼ਾਰ ਤੇ ਬੰਦਾ ਰੱਖ ਲਿਆ, ਜਿਹੜਾ ਅਗਲਾ ਟੈਟ ਈਟੀਟੀ ਪੜ੍ਹ ਕੇ ਆ, ਉਹ ਤਾਂ ਇਹ ਦੱਸ ਰਹੇ ਆ, ਪਰ ਜਿਹੜੇ ਲੱਖ ਨੱਬੇ ਹਜ਼ਾਰ ਪਝੱਤਰ ਹਜ਼ਾਰ ਤੇ ਬੰਦੇ ਰੱਖ ਰਹੇ, ਅਸ਼ਵਨੀ ਕੁਮਾਰ ਪਟਿਆਲੇ ਦਾ, ਉਹ ਨਹੀਂ ਦੱਸਦੇ।
ਉਹ ਨਹੀਂ ਦੱਸਦੇ।
ਹਾਂ, ਵੀ ਜਿਹੜਾ ਬੰਦਾ ਦਾ ਲੱਖ ਰੁਪਈਆ ਲੈ ਰਿਹਾ ਦਿੱਲੀ ਦਾ, ਉਹ ਤਾਂ ਕਹਿੰਦੇ ਛੱਡ ਪਰੇ, ਕੌਣ ਆ ਕਿਵੇਂ ਆ, ਉਹ ਨਹੀਂ ਦੱਸਦੇ। ਜਿਹੜਾ ਨਾਲ ਦੀ ਨਾਲ ਹੀ ਅੱਜ ਜਿਵੇਂ ਇਹਨਾਂ ਨੇ ਕੀ ਕਰਿਆ, ਫਾਰਮ ਅਪਲਾਈ ਕਰਾਏ ਸੀਗੇ, ਪੰਜ ਕੁ ਦਿਨਾਂ ਬਾਅਦ ਹੀ ਬੰਦੇ ਲੱਖ ਰਹੇ, ਪਰ ਆ ਮੈਨੂੰ ਦੱਸਿਆ ਛੇ ਮਹੀਨਿਆਂ ਬਾਅਦ।
ਦੱਸਿਆ ਛੇ ਮਹੀਨੇ ਬਾਅਦ।
ਹਾਂ, ਇਹਨਾਂ ਨੂੰ ਅਸੀਂ ਇੱਕ ਅੱਧੀ ਵਾਰੀ ਬੁਲਾਵਾਂਗੇ, ਛੱਡ ਪਰੇ ਐਪਲੀ ਵੀ ਬੰਦਾ ਟਲ ਜੂਗਾ। ਪਰ ਮਾਂ ਦੇ ਪੁੱਤਾਂ ਨੇ ਸਾਰੇ ਬੰਦੇ, ਇੱਕ ਵੀ ਪੰਜਾਬ ਦਾ ਨਹੀਂ ਹੈਗਾ।
ਅੱਛਾ।
ਅਤੇ ਪੜ੍ਹੇ ਵੀ ਕੁਛ ਨਹੀਂ।
ਅੱਛਾ।
ਇੱਕ ਉਹਨਾਂ ਨੂੰ ਕੋਠੀ ਦੇ ਰੱਖੀ ਇਹਨਾਂ ਨੇ ਚੰਡੀਗੜ੍ਹ, ਤੇ ਉਹ ਕੀ ਕਰਦੇ, ਜਿਹੜੇ ਪੰਜਾਬ ਦਾ ਮੀਡੀਆ ਜਿਹੜਾ ਤੁਹਾਨੂੰ ਵੀ ਪਤਾ, ਲੋਕ ਆਵਾਜ਼ ਲਾ ਲਓ, ਏ ਬੀ ਸੀ ਪੰਜਾਬ ਲਾ ਲਓ, ਲੋਕਨਾਥ ਲਾ ਲਓ, ਬਈ ਤੁਹਾਡਾ ਚੈਨਲ R M B, ਜੋ ਵੀ ਮੁੰਡੇ ਕੰਮ ਕਰ ਰਹੇ ਆ ਉਹਨਾਂ ਦੇ ਤੁਹਾਨੂੰ ਪਤਾ ਹੀ ਆ, ਥੱਲੇ ਆਪਣੀਆਂ ਫੇਕ ਆਈਡੀਆਂ ਬਣਾਉਂਦੇ ਆ, ਗਾਲਾਂ ਕੱਢਦੇ ਆ।
ਹੂੰ ਤੇ ਗਾਲਾਂ ਕੱਢਣ ਨੂੰ ਰੱਖੇ ਹੋਏ ਆ?
ਗਾਲਾਂ ਕੱਢਣ ਨੂੰ ਰੱਖੇ ਆ ਬਈ, ਲੱਖ ਰੁਪਈਆ ਤਨਖਾਹ, ਨੱਬੇ ਹਜ਼ਾਰ, ਪਚੱਤਰ ਹਜ਼ਾਰ। ਹੁਣ ਇੱਕ ਇਹਨਾਂ ਦਾ ਮੰਤਰੀ ਆ ਜਿਹੜਾ ਮੀਤ ਸਿੰਘ ਹੇਅਰ, ਮੀਤ ਹੇਅਰ, ਉਹ ਕਹਿੰਦਾ ਯਾਰ ਕਰੀਏ ਕੀ, ਸੰਵਿਧਾਨ ਦੇ ਅਨੁਸਾਰ ਆ ਵੀ ਮੈਰਿਟ ਆ। ਹੁਣ ਮੈਨੂੰ ਇਹ ਦੱਸੋ, ਕੁਆਲੀਫਿਕੇਸ਼ਨ ਮੇਰੀ ਬਣਦੀ ਆ, ਪੜ੍ਹੇ ਅਸੀਂ ਵੱਧ ਆ, ਕਿਹੜੀ ਮੈਰਿਟ ਦੇ ਹਿਸਾਬ ਨਾਲ ਬੰਦੇ ਰੱਖਿਆ ਤੁਸੀਂ, ਕਿਹੜੇ ਕਾਨੂੰਨ 'ਚ ਲਿਖਿਆ?
ਤੁਹਾਨੂੰ ਇਹ ਚੀਜ਼ ਦੱਸੋ, ਜਿਵੇਂ ਤੁਸੀਂ ਕਹਾ ਕਿ ਦਿੱਲੀ ਤੋਂ ਲਿਆ ਕੇ ਰੱਖ ਲਏ, ਪੰਜਾਬ ਦਾ ਇੱਕ ਨਹੀਂ, ਤੁਹਾਨੂੰ ਇਸ ਚੀਜ਼ ਦਾ ਕਿਵੇਂ ਪਤਾ ਲੱਗਿਆ ਕਿ ਕਿ ਭਾਈ ਸਾਰੇ ਦਿੱਲੀ ਵਾਲੇ ਜਾਂ ਹੋਰ ਸੂਬਿਆਂ ਦੇ, ਪੰਜਾਬ ਦਾ ਕੋਈ ਵੀ ਨਹੀਂ?
ਬਾਈ ਇਹ ਮੈਂ ਉੱਥੇ ਪਣ ਮੀਡੀਆ 'ਚ ਦੋ ਤਿੰਨ ਮਹੀਨੇ ਜਾਂਦਾ ਰਿਹਾ ਲਗਾਤਾਰ, ਮੈਨੂੰ ਪਤਾ ਲੱਗਿਆ ਨੇ ਫਿਰ ਮੈਨੂੰ ਦੱਸਤਾ। ਮੈਂ ਜਦੋਂ ਮੈਂ ਕਿਹਾ ਮੈਂ ਵਿਜੀਲੈਂਸ ਨੂੰ ਵੀ ਦਿੰਨਾ, ਕੋਰਟ 'ਚ ਵੀ ਰਿਟ ਪਾਉਂਗਾ। ਹੁਣ ਮੈਂ ਬਕਾਇਦਾ ਈਡੀ ਨੂੰ ਤੇ ਜਿਹੜਾ ਹੋਰ ਡਿਪਾਰਟਮੈਂਟ ਆਪਣਾ ਗਵਰਨਰ ਸਾਹਿਬ, ਸਾਰਿਆਂ ਨੂੰ ਇਹਨਾਂ ਦਾ ਲੈਟਰ ਲਿਖਿਆ, ਵਿਜੀਲੈਂਸ ਨੂੰ ਵੀ ਲਿਖਤਾ ਤੇ ਐਸਐਸਪੀ ਬਠਿੰਡਾ ਰੇਂਜ, ਡੀਜੀਪੀ ਪੰਜਾਬ, ਸਾਰਿਆਂ ਨੂੰ ਇਹਨਾਂ ਦਾ ਲਿਖਤਾ ਵੀ ਦੱਸੋ ਬਈ। ਕੱਲ ਮੈਂ ਈਡੀ ਗਵਰਨਰ ਨੂੰ ਵੀ ਪਾਤਾ ਵੀ ਜਿਹੜਾ ਮੈਨੂੰ ਐ ਲੱਗਦਾ ਵੀ ਅਰਬਾਂ ਰੁਪਈਆ ਕੱਲਾ ਪਟਿਆਲੇ ਤੋਂ ਉਹ ਏਜੰਸੀ ਇਕੱਠਾ ਕਰਕੇ ਇਹਨਾਂ ਨੂੰ ਦਿੰਦੀ ਆ।
ਅੱਛਾ ਜੀ।
ਆਪਣੇ ਪੈਸੇ ਆਪਣੇ ਛਿੱਤਰ ਮਰਵਾਈ ਜਾਂਦੇ, ਆਪਾਂ ਨੂੰ ਗਾਲਾਂ ਦੀ ਜਾਂਦੇ।
ਹੂੰ।
ਜੇ ਤੁਸੀਂ ਨਹੀਂ ਬੋਲੋਗੇ, ਮੁੰਡੇ ਜਿਵੇਂ ਕਿਸੇ ਦਾ ਪੇਜ ਤੁਹਾਨੂੰ ਪਤਾ ਉਡਾ ਆਉਂਦੇ ਆ ਉਹ, ਜੇ ਉਹਨਾਂ ਦੇ ਖਿਲਾਫ ਬੋਲੋਗੇ, ਪੈਸੇ ਲੈ ਕੇ ਆਪਾਂ ਨੂੰ ਗਾਲਾਂ ਦੀ ਜਾਂਦੇ, ਆਪਾਂ ਹੀ ਵੋਟਾਂ ਪਾਈਆਂ, ਆਪਣੀ ਟੈਕਸ ਆ। ਹੁਣ ਮੈਨੂੰ ਪਣ ਮੀਡੀਆ ਇਹ ਬੰਦੇ ਯਾਰ ਕਹਿੰਦੇ ਸੀ ਕਿਸੇ ਨੂੰ ਵੀ ਰੱਖ ਸਕਦੇ ਆ। ਮੈਂ ਕਿਹਾ ਗੱਲ ਸੁਣੋ, ਜਦ ਤੁਸੀਂ ਕੋਲੋਂ ਪੈਸੇ ਦਿਓ ਮੰਨ ਲਓ, ਤੇ ਇੱਕ ਹੁਣ ਤੁਸੀਂ ਦੇਖਿਆ ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਯਾਰ ਚੰਨੀ ਨੇ ਇੱਕ ਕਰੋੜ ਰੁਪਈਆ ਲਿਆ ਸ਼ਾਇਦ, ਉਹ ਡੀਐਸਪੀ ਖੜਿਆਰੀ ਤੋਂ ਦੋ ਕਰੋੜ। ਹੁਣ ਇਹ ਦੱਸਣ ਵੀ ਇਹਨਾਂ ਨੇ ਕਿੰਨੇ ਲਏ ਆ? ਇਹਨਾਂ ਨੇ ਤਾਂ ਸੈਂਕੜੇ ਹਜ਼ਾਰਾਂ ਬੰਦੇ ਰੱਖ ਰੱਖਿਆ, ਦੇਖੋ ਲਿਸਟ 'ਚ।
ਹੂੰ ਬਿਲਕੁਲ।
ਪੈਸੇ ਇਹ ਲੈ ਰਹੇ, ਬਦਨਾਮ ਹੋਰ ਨੂੰ ਕਰੀ ਜਾਂਦੇ ਆ ਸਾਰਾ। ਇਹਨਾਂ ਮੈਨੂੰ ਐ ਲੱਗਦਾ ਵੀ ਇੰਨਾ ਤਾਂ ਮੋਦੀ ਨੇ ਵੀ ਨਹੀਂ ਸਿਸਟਮ ਖਰਾਬ ਕਰਿਆ ਜਿੰਨਾ ਇਹਨਾਂ ਨੇ ਕਰਤਾ। ਪੰਜਾਬ ਦਾ ਬੇੜਾ ਗਰਕ ਕਰਤਾ। ਤੀਜਾ ਸਾਲ ਆ, ਹਜੇ ਕਹਿੰਦੇ ਵੀ ਹਜੇ ਸਾਨੂੰ ਟਾਈਮ ਦਿਓ। ਫਿਰ ਤੁਸੀਂ ਬਈ ਰਾਤੇ ਰਾਤ ਕਿਉਂ ਬੰਦੇ ਲਈ ਜਾਂਦੇ ਹੋ? ਤੁਸੀਂ ਵੀ ਟਾਈਮ ਲੈ ਲਓ ਇਹਨਾਂ ਤੋਂ, interview ਟੈਸਟ, ਇਹਨਾਂ ਦੀ ਮੈਰਿਟ ਬਣਾਓ ਬਈ।
ਕਿੰਨੀ ਕਿੰਨੀ ਕੁਆਲੀਫਿਕੇਸ਼ਨ ਰੱਖ ਰਹੇ ਆ?
ਜਿਹੜਾ ਬਈ ਆਹ ਦੇਖੋ ਸੋਸ਼ਲ ਜਿਹੜਾ ਮੀਡੀਆ ਫੀਲਡ ਕੋਆਰਡੀਨੇਟਰ, ਇਹਦੇ ਤਾਂ ਮੰਨਦੇ ਪਤਾ ਨਹੀਂ ਕਹਿੰਦੇ ਪਲੱਸ ਟੂ ਚੱਲ ਜੂ, ਤਨਖਾਹ ਚਾਲੀ ਹਜ਼ਾਰ।
ਅੱਛਾ, ਬਾਰਾਂ ਬਾਰ੍ਹਵੀਂ ਪਾਸ ਨੂੰ ਚਾਲੀ ਹਜ਼ਾਰ ਤਨਖਾਹ ਦੇ ਰਹੇ?
ਚਾਲੀ ਹਜ਼ਾਰ ਤਨਖਾਹ ਦੇ ਰਹੇ ਆ। ਕਿਸੇ ਲਈ ਇਹਨਾਂ ਨੇ ਗ੍ਰੈਜੂਏਸ਼ਨ ਮੰਗੀ ਹੈ, ਕਿਸੇ ਲਈ ਦਸ ਮੰਗੀ ਹੈ। ਪਰ ਮੈਂ ਸੁਣਿਆ ਵੀ ਕਹਿੰਦੇ ਵੀ ਗ੍ਰੈਜੂਏਟ ਤਾਂ ਬਾਹਲੇ ਘੱਟ ਹੀ ਹੈ ਉਹਨਾਂ ਵਿੱਚ ਜਿਹੜੇ ਬਾਰਾਂ ਵਾਲੇ ਮੰਗੇ ਸੀ।
ਉਹਨਾਂ ਵਿੱਚ।
ਪਹਿਲੀ ਇਹ ਗੱਲ ਸੁਣੋ ਵੀ ਬਈ ਜਦੋਂ ਚਾਲੀ ਹਜ਼ਾਰ ਰੁਪਏ ਤਨਖਾਹ ਦੇਣੀ ਹੈ, ਪ੍ਰੋਪਰ ਪ੍ਰੋਸੀਜਰ ਕਿਉਂ ਨਹੀਂ ਅਪਣਾਉਂਦੇ ਪੰਜਾਬ ਦੇ? ਜਿਹੜੇ ਤੁਸੀਂ ਟੈਸਟ ਲਓ, ਜਿਹੜਾ ਮੁੰਡਾ ਲੱਗਦਾ ਉਹ, ਇਹਨਾਂ ਨੂੰ ਪਤਾ ਵੀ ਯਾਰ ਆਪਾਂ ਤਾਂ ਬੰਦੇ ਆਪਦੇ ਲਾਉਣੇ ਆ।
ਇੱਕ ਪਾਸੇ ਤਾਂ ਇਹ ਕਹੀ ਜਾਂਦੇ ਯਾਰ ਆਮ ਲੋਕਾਂ ਦੀ ਸਰਕਾਰ ਆ ਬਈ, ਆਮ ਊਮ ਦੀ ਕੋਈ ਨਹੀਂ, ਤੀਜਾ ਸਾਲ ਚੜ ਗਿਆ, ਸਾਰੇ ਦਿੱਲੀ ਦੇ ਉੱਥੇ ਪੈਸੇ ਇਕੱਠੇ ਕਰੀ ਜਾਂਦੇ ਆਪਦੇ ਬੰਦੇ ਆ। ਹੁਣ ਇਹ ਤਾਂ ਇਹਨਾਂ ਨੂੰ ਤੁਸੀਂ ਇਹ ਕਹਿੰਦੇ ਵੀ ਆਪਣੇ ਲਈ ਖੜ ਜਾਓ, ਤੁਸੀਂ ਕਿਉਂ ਨਹੀਂ ਖੜਦੇ?
ਹੂੰ
ਐਡੀ ਕੀ ਕਾਹਲ ਸੀ? ਮਾਰਚ 'ਚ ਸਰਕਾਰ ਬਣਦੀ, ਅਗਲੇ ਮਹੀਨੇ ਇਹਨਾਂ ਨੇ ਕਹਿੰਦੇ ਬੰਦੇ ਲਿਓ ਪੰਜਾਬੀਆਂ ਨੂੰ, ਆਪਾਂ ਸਾਰਿਆਂ ਨੂੰ ਗਾਲਾਂ ਕੱਢਿਆ ਕਰਾਂਗੇ ਚੰਡੀਗੜ੍ਹ ਬੈਠ ਕੇ। ਤੇ ਮੈਂ ਇਹ ਜੇ ਲੋਕ ਅੱਧੇ ਪਤਾ ਕੀ ਕਹਿੰਦੇ, ਮੈਂ ਲੋਕ ਆਵਾਜ਼ ਵਾਲੇ ਨਾਲ ਕਹਿੰਦੇ ਯਾਰ ਇਹ ਤਾਂ ਬਾਦਲਾਂ ਤੋਂ ਪੈਸੇ ਲਏ ਹੋਣੇ ਜਾਂ ਹੋਰ ਤੋਂ ਪੈਸੇ ਲਏ ਹੋਣੇ, ਥੱਲੇ ਲਿਖਦੇ ਇਨਕਲਾਬ ਜਿੰਦਾਬਾਦ। ਲੈ ਦੱਸ, ਪ੍ਰੂਫ ਆ ਤੁਹਾਡੇ ਤੇ ਆ ਵੀ। ਮੈਂ ਇੱਕ ਹੋਰ ਬਈ ਦਰਸ਼ਕ ਵੀਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਐਸ ਐਸ ਸਰਵਿਸ ਪ੍ਰੋਵਾਈਡਰ ਦੀ ਜਿਹੜੀ ਹੈ ਨਾ ਗੂਗਲ ਤੇ ਜਾ ਕੇ ਸਰਚ ਕਰੋ, ਉੱਥੇ ਕਰੰਟ ਓਪਨਿੰਗ ਆਊਗਾ, ਸਾਰਾ ਡਾਟਾ ਨਿਕਲ ਜੂਗਾ ਜਿਹਨੇ ਨਾਂ ਡਿਲੀਟ ਕਰਿਆ ਵੀ ਕਿੰਨੇ ਬੰਦੇ, ਕਿਹੜੀ ਭਰਤੀ ਕਿਵੇਂ ਆ।
ਹੂੰ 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 ਹੂੰ
ਤੇ ਇਹਨਾਂ ਦਾ ਅਸਲ ਹੁਣ ਜਿਹੜੀ ਕੰਪਨੀ ਆ ਵੀ ਇਹਨੇ ਵੀ ਕੀ ਕੀ ਕਰ ਰੱਖੇ ਨੇ, ਆਪਦੇ ਬੰਦੇ ਰਿਸ਼ਤੇਦਾਰਾਂ ਦੇ ਅਕਾਊਂਟ 'ਚ ਖਾਤਿਆਂ 'ਚ ਪੈਸੇ ਪਵਾਈ ਜਾਂਦੇ ਆ।
ਹੂੰ
ਜਦੋਂ ਉਹ ਉੱਪਰਲੇ ਉੱਪਰੋਂ ਚੋਰ ਬਣ ਗਏ ਬਈ ਕੁਛ ਹੀ ਕਰੀ ਜਾਣ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਇੱਕ ਪਾਸੇ ਕਹਿੰਦੇ ਚੰਨੀ ਪੈਸੇ ਲੈ ਗਿਆ, ਤੁਸੀਂ ਅਰਬਾਂ ਰੋਜ਼ ਲੈ ਰਹੇ ਹੋ, ਉਹ ਤਾਂ ਲਏ ਵੀ ਨਹੀਂ, ਨਾ ਪ੍ਰੂਫ ਹੈ, ਜੇ ਪ੍ਰੂਫ ਤਾਂ ਅੰਦਰ ਨਾ ਕਰ ਦਿੰਦੇ।
ਹੂੰ ਹੂੰ ਹੂੰ
ਸੋ ਮੇਰੇ ਵੀਰੇ ਪੰਜਾਬੀਆਂ ਨੂੰ, ਦਰਸ਼ਕ ਵੀਰਾਂ ਨੂੰ ਇਹ ਬੇਨਤੀ ਆ ਵੀ ਆਪਾਂ ਬਾਹਲੀ ਠੱਗੀ ਵੱਡੀ ਵੱਜ ਗਈ ਹੈ, ਆਪਣੇ ਪੈਸੇ ਲੈ ਕੇ ਆਪਣੀ ਛਿੱਤਰ ਮਾਰੀ ਜਾਂਦੇ ਆ।
ਹੂੰ
ਤੇ ਜਿਹੜੇ ਵਿਚਾਰੇ ਪੰਜ ਸੱਤ ਬੰਦੇ ਵਧੀਆ ਕੰਮ ਕਰ ਰਹੇ ਚੈਨਲ ਵਾਲੇ, ਉਹਨਾਂ ਨੂੰ ਫਿਰ ਇਹ ਕਿਵੇਂ ਨਾ ਕਿਵੇਂ ਤਰੀਕੇ ਤੁਹਾਨੂੰ ਪਤਾ ਵੀ ਉਹਨਾਂ ਤੋਂ ਪਿੱਛੇ ਉਹਨਾਂ ਦਾ ਪੇਜ ਅੜਾ ਦਿਓ, ਉਹਨਾਂ ਨੂੰ ਗਾਲਾਂ ਕੱਢ ਦਿਓ।
ਹੂੰ ਤੁਸੀਂ ਵੀ ਅਪਲਾਈ ਕੀਤਾ ਇਸ ਦੇ ਵਿੱਚ, ਅਪਲਾਈ ਕੀਤਾ, ਅਪਲਾਈ ਤੋਂ ਬਾਅਦ ਮਤਲਬ ਕਿਸੇ ਤਰ੍ਹਾਂ ਦਾ ਤੁਹਾਨੂੰ ਨੋਟੀਫਿਕੇਸ਼ਨ ਹੀ ਨਹੀਂ ਆਈ, ਕਿ ਕੁਝ ਵੀ ਨਹੀਂ ਆਇਆ?
ਹੂੰ ਬਾਈ ਕਾਲ ਕੁਛ ਨਹੀਂ ਕਰਿਆ, ਇਹ ਮੈਨੂੰ ਪਤਾ ਸੀ ਗੜਬੜ ਕਰਨਗੇ, ਜਿਹੜਾ ਇਹਨਾਂ ਨੇ ਇਦਾਂ ਇੰਨੀ ਕਾਹਲੀ ਕਰੀ ਆ।
ਹਾਂ ਹਾਂ ਹਾਂ
ਮੈਂ ਇਹਨਾਂ ਕੋਲੇ ਮੈਂ ਫੋਨ ਇਹਨਾਂ ਨੂੰ ਫੋਨ ਕਰਿਆ, ਇਹਨਾਂ ਨੇ ਨੰਬਰ ਦਿੱਤਾ ਹੋਇਆ।
ਹਾਂ
ਮੈਂ ਕਿਹਾ ਜੀ, ਕਹਿੰਦੇ ਦਫ਼ਤਰ ਆ ਜਾਓ।
ਹੂੰ
ਦਫ਼ਤਰ ਜਾਂਦੇ ਹਾਂ, ਕਹਿੰਦੇ ਡਾਇਰੈਕਟਰ ਸਾਹਿਬ ਹੈ ਨਹੀਂ, ਫੇਰ ਆ ਜਾਓ।
ਹੂੰ
ਮੈਂ ਕਿਹਾ ਉਹਨਾਂ ਦਾ ਨੰਬਰ ਦੇ ਦਿਓ। ਕਹਿੰਦੇ ਉਹਨਾਂ ਦਾ ਨੰਬਰ ਤਾਂ ਨਹੀਂ ਦੇ ਸਕਦੇ। ਮੈਂ ਐਡੀ ਕੀ ਗੱਲ ਆ।
ਹੂੰ
ਫਿਰ ਇਦਾਂ ਇਦਾਂ ਕਰਦੇ ਕਰਦੇ ਬਈ ਇਹ ਟਾਈਮ ਲੰਘਾਉਂਦੇ ਗਏ।
ਹੂੰ ਹੂੰ
ਕਹਿੰਦੇ ਕਹਿੰਦੇ ਚੰਡੀਗੜ੍ਹ ਆ ਜਾਓ, ਪਟਿਆਲੇ ਆ ਜਾਓ, ਅੱਜ ਸਾਡੇ ਸਰ ਹੈ ਨਹੀਂ, ਅੱਜ ਉਹਨਾਂ ਦਾ ਨੰਬਰ ਬੰਦ, ਕੋਈ ਨਾ ਕੋਈ ਦਿੱਕਤ ਕਰਦੇ ਰਹੇ।
ਹੂੰ
ਫਿਰ ਐਂਡ ਤੇ ਕਹਿਤਾ ਇਹਨਾਂ ਨੇ ਵੀ ਹੁਣ ਤਾਂ ਵੀ ਇਹਦਾ ਬੰਦਾ ਖੜੇ ਨਹੀਂ ਛੱਡਦਾ।
ਹੂੰ ਅੱਛਾ।
ਕਹਿੰਦੇ ਯਾਰ ਅਸੀਂ ਤਾਂ ਉੱਪਰੋਂ ਲਿਸਟ ਆਈ ਆ, ਤੂੰ ਬਾਹਲਾ ਨਾ ਰੌਲਾ ਪਾ, ਤੇਰੇ ਤੇ ਪਰਚਾ ਹੋ ਸਕਦਾ।
ਹਾਂ, ਇਹ ਵੀ ਕਿਹਾ, ਧਮਕੀ ਦਿੱਤੀ?
ਹਾਂ, ਦਫ਼ਤਰ ਮੈਨੂੰ ਬੁਲਾ ਕੇ ਕਹਿੰਦੇ ਅਸੀਂ ਕਹਿੰਦੇ ਸਾਨੂੰ ਧਮਕੀ ਦੇ ਗਿਆ। ਮੈਂ ਕਿਹਾ ਯਾਰ ਤੂੰ ਦੇ ਦੇ ਅਸ਼ਵਨੀ ਕੁਮਾਰ, ਕਹਿੰਦਾ ਤੇਰੇ ਤੇ ਮੈਂ ਪਰਚਾ ਕਰਾ ਦੂੰ।
ਹੂੰ
ਜਿਹੜਾ ਅਸ਼ਵਨੀ ਕੁਮਾਰ ਹੈ ਨਾ, ਉਹਨੂੰ ਇੱਕ ਦੋ ਬੰਦੇ ਮੈਂ ਉਸਨੇ ਮੈਨੂੰ ਇੱਕ ਐਮਐਲਏ ਕੋਲੇ ਭੇਜਿਆ, ਕਹਿੰਦਾ ਇਹਨੇ ਗੜਬੜ ਕਰੀ ਆ। ਮੈਂ ਕਿਹਾ ਜੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਸਾਰੇ ਪੰਜਾਬ ਨੇ।
ਹੂੰ
ਤੇ ਉਹ ਜਿੰਨੇ ਬੰਦਿਆਂ ਕੋਲੇ ਗਿਆ ਮੈਂ ਤਾਂ ਬਕਾਇਦਾ ਨਾਮ ਜਾਣਦੇ, ਅਸ਼ਵਨੀ ਕੁਮਾਰ, ਅਸ਼ਵਨੀ ਕੁਮਾਰ, ਅਸ਼ਵਨੀ ਕੁਮਾਰ। ਮੈਂ ਕਿਹਾ ਯਾਰ ਪੰਜਾਬੀ ਚੋਂ ਬੰਦੇ ਹੀ ਇਹ ਆ ਵੀ ਜਿਹੜਾ ਸਿਸਟਮ ਕੰਟਰੋਲ ਕਰ ਰਿਹਾ, ਤੇ ਜਿਹੜੇ ਵਿਚਾਰੇ ਵਰਕਰ ਨਹੀਂ ਪਿੰਡਾਂ 'ਚ ਉਹਨਾਂ ਨੂੰ ਨਹੀਂ ਪਤਾ, ਉਹ ਇਨਕਲਾਬ ਜਿੰਦਾਬਾਦ ਆਖੇ ਬਦਨਾਮ ਕਰਦੇ ਆ, ਪੈਸੇ ਲੈਂਦੇ ਆ।
ਹੂੰ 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 ਉਹਨੂੰ ਪਤਾ ਨਹੀਂ।
ਪੈਸੇ ਤਾਂ ਤੁਸੀਂ ਲੈ ਰਹੇ ਹੋ ਬਈ, ਲੱਖ ਰੁਪਈਆ, ਨੱਬੇ ਹਜ਼ਾਰ, ਪਚੱਤਰ, ਪਚਵੰਜਾ। ਹੁਣ ਹੋਰ ਗੱਲ ਦੱਸੋ, ਉਹਨਾਂ ਨੇ ਜਿਹੜੇ ਚਪੜਾਸੀ ਸੇਵਾਦਾਰ ਰੱਖੇ ਨਾ, ਉਹ ਵੀ ਦਿੱਲੀੋਂ ਹੀ ਆ, ਡਰਾਈਵਰ ਵੀ ਦਿੱਲੀੋਂ ਹੀ ਆ, ਫੋਟੋਗ੍ਰਾਫਰ ਵੀ ਦਿੱਲੀੋਂ ਹੀ ਆ, ਐਡੀਟਰ ਵੀ ਦਿੱਲੀੋਂ ਹੀ ਆ।
ਹੂੰ
ਹੁਣ ਤੁਸੀਂ ਐਂ ਦੇਖੋ ਵੀ ਪੰਜਾਬ ਦੀ ਤਿੰਨ ਕਰੋੜ ਜਨਤਾ, ਇਹਨਾਂ 'ਚ ਇਹਨਾਂ ਨੂੰ ਸੇਵਾਦਾਰ ਨਹੀਂ ਲੱਭਿਆ ਤਨਖਾਹ ਤੇ, ਡਰਾਈਵਰ ਵੀ ਨਹੀਂ ਲੱਭਿਆ।
ਹੂੰ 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 ਹੂੰ
ਕਹਿੰਦੇ ਨਾ ਪੰਜਾਬ ਦੇ ਲੋਕਾਂ ਨੂੰ ਚਲਾਉਣੀ ਨਹੀਂ ਆਉਂਦੀ।
ਹੂੰ
ਮੈਂ ਕਹਿਣਾ ਵੀ ਇਹਨਾਂ ਦੀਆਂ ਗੱਡੀਆਂ ਵੀ ਦਿੱਲੀ ਵਾਲੇ ਚਲਾ ਰਹੇ ਆ ਤੇ ਸਰਕਾਰ ਵੀ ਦਿੱਲੀ ਵਾਲੀ ਚਲਾ ਰਹੇ ਆ।
ਹੂੰ
ਮੈਂ ਬਕਾਇਦਾ ਆਪ ਦੇਖ ਕੇ ਆਇਆ ਸਾਰਾ ਕੁਝ। ਮੈਂ ਇਹਨਾਂ ਦਾ ਪ੍ਰੋਸੀਜਰ ਛੇ ਸੱਤ ਮਹੀਨੇ ਲੰਘ ਗਏ ਇਹਨਾਂ ਦੇ, ਮਤਲਬ ਇਹ ਮਗਰ ਪਿਆਂ ਨੂੰ।
ਹੂੰ ਹੂੰ
ਤੇ ਹੁਣ ਬਈ ਐਂਡ ਤੇ ਤਾਂ ਮੈਨੂੰ ਸਮਝਦੀ ਉਲਟ ਕਹਿਣ ਲੱਗ ਗਏ, ਕਹਿੰਦੇ ਵੀ ਕਾਰਵਾਈ ਹੋਊ, ਜੇ ਹੋਊ, ਵੋ ਹੋਊ।
ਜਿਹੜੇ ਤੁਸੀਂ ਗੱਡ ਕੋਠੀਆਂ ਦੀ ਗੱਲ ਕਰਦੇ ਹੋ, ਤੁਸੀਂ ਉੱਥੇ ਵੀ ਬੈਠੇ ਦੇਖਿਆ ਤੁਸੀਂ ਦੋ ਤਿੰਨ ਦੋ ਕੋਠੀਆਂ ਤਾਂ ਉਹੀ ਸਾਂਭੀ ਬੈਠੇ ਆ।
ਹਾਂ, ਜਿਹੜੀਆਂ ਬਈ ਛੇ ਕੋਠੀਆਂ ਸਾਰਾ ਕੁਝ ਸਾਹਮਣੇ ਬੈਠੇ ਆ।
ਹਾਂ
ਜੇ ਤੁਸੀਂ ਸੈਕਟਰੀਏਟ ਜਾਓਗੇ, ਪੰਜਵੀਂ ਮੰਜ਼ਲ ਤੇ ਇਹਨਾਂ ਦਾ ਪਨ ਮੀਡੀਆ ਦਾ ਸ਼ਾਇਦ ਹੈਗਾ ਸਿਸਟਮ, ਮੰਨ ਲਓ, ਉੱਥੇ ਸਾਰੇ ਸਾਰੇ ਹੀ ਬੈਠੇ ਬਈ।
ਹੂੰ ਹੂੰ ਹੂੰ
ਅੱਧੇ ਤਾਂ ਇਹਨਾਂ ਚੋਂ ਯਾਰ ਹਾਜ਼ਰੀ ਪੈਂਦੀ, ਆਉਂਦੇ ਨਹੀਂ।
ਅੱਛਾ ਜੀ।
ਇਹ ਇੱਕ ਨਹੀਂ ਆ, ਹਜ਼ਾਰਾਂ ਹੀ ਬੰਦੇ ਆ ਇਹ, ਅੱਧੇ ਆਉਂਦੇ ਆ ਇਹਨਾਂ ਚੋਂ। ਐਂ ਨਹੀਂ ਪਤਾ ਲੱਗਦਾ ਵੀ ਆਪਾਂ ਨੂੰ ਕੀ ਪਤਾ ਲੱਗਾ ਕੌਣ ਆਉਂਦੇ, ਜਦੋਂ ਦੱਸਦੇ ਨਹੀਂ ਉਹ
ਹੂੰ ਕੌਣ ਆਇਆ ਕੌਣ ਨਹੀਂ ਆਇਆ।
ਕਿ ਆਪਾਂ ਨੂੰ ਕੀ ਪਤਾ ਲੱਗਦਾ ਜਦੋਂ ਵੜਨ ਨਹੀਂ ਦਿੰਦੇ ਅਗਲੇ
ਹੂੰ
ਆਪਾਂ ਨੂੰ ਤਾਂ ਉਹ ਗਾਲਾਂ ਕੱਢਦੇ। ਜੇ ਤੁਸੀਂ ਉੱਥੇ ਜਾ ਕੇ ਦੇਖੋਗੇ ਨਾ, ਉਹ ਇੰਨਾ ਮਤਲਬ ਰੂਡਲੀ ਆ ਰਹਿੰਦੇ ਵੀ ਇੱਧਰ ਕਿਵੇਂ ਆ ਗਏ ਓਏ, ਹਾਂ ਵੀ ਆਏ ਕਿਵੇਂ ਓਏ, ਵੀ ਸਾਡਾ ਮਤਲਬ ਕਬਜ਼ਾ ਨਹੀਂ ਹੁੰਦਾ ਵੀ ਇਹਨਾਂ ਨਾਲ ਵੀ ਯਾਰ ਪੰਜਾਬੀ ਆ ਜਿਹੜੇ ਨੂੰ ਕੁੱਟ ਕੇ ਮਤਲਬ ਦੱਬ ਕੇ ਐਂ ਕਰਾਂ ਵੀ ਬੋਲੋ ਬੋਲੋ ਨਾ, ਕਮੈਂਟ ਕਮੈਂਟ ਨਾ ਕਰੋ, ਤੁਹਾਨੂੰ ਗਾਲਾਂ ਕਢਾਵਾਂਗੇ, ਪੇਜ ਬੰਦ ਕਰਾਂਗੇ, ਪਰਚਾ ਕਰਾ ਦਾਂਗੇ।
ਵੀ ਦੇਖਦੇ ਕਿ ਹੂੰ ਹੂੰ ਹੂੰ
ਪਰ ਇਹ ਉਲਟ ਕਰੀ ਜਾਂਦੇ ਇੰਨਾ, ਫਿਰ ਪੰਜਾਬੀ ਹੋਰ ਸਹਿ ਲੈਣਗੇ, ਕੁੱਟ ਕੇ ਦੱਬ ਕੇ ਰੱਖਣਾ ਚਾਹੁੰਦੇ ਵੀ ਬਿਨਾਂ ਗੱਲ ਤੋਂ।
ਹੂੰ ਕਿਹੜਾ ਗੱਲ? ਅੱਛਾ, ਹੁਣ ਤੁਸੀਂ ਫਿਰ ਅੱਗੇ ਕੀ ਕਾਰਵਾਈ ਕਰ ਰਹੇ ਹੋ? ਠੀਕ ਹੈ ਤੋਂ ਹਾਂ
ਬਈ ਮੈਂ ਤਾਂ ਹੁਣ ਦੇਖੋ ਵਿਜੀਲੈਂਸ ਨੂੰ ਵੀ ਪਤਾ, ਡੀਜੀਪੀ ਸਾਹਿਬ ਨੂੰ, ਐਸਐਸਪੀ ਬਠਿੰਡਾ ਰੇਂਜ ਨੂੰ ਵੀ ਪਤਾ, ਈਡੀ ਨੂੰ ਵੀ ਪਤਾ, ਮੈਂ ਉੱਥੇ ਮੰਨ ਲਓ ਜਲੰਧਰ ਤੇ ਪਾਤਾ ਗਵਰਨਰ ਸਾਹਿਬ ਨੂੰ ਵੀ, ਵੀ ਦੇਖੋ ਭਾਈ ਤੁਸੀਂ ਕਿੰਨਾ ਅਰਬਾਂ, ਹੁਣ ਇਹਨਾਂ ਨੇ ਮਨਪ੍ਰੀਤ ਬਾਦਲ ਤੇ ਪਰਚਾ ਦਿੱਤਾ ਵੀ ਪਲਾਟ ਚੋਂ ਮਤਲਬ ਕੋਈ ਪੈਸੇ ਖਾ ਗਿਆ, ਹੁਣ ਕਿੰਨੇ ਅਫਸਰਾਂ ਦੇ ਅਮਰੂਦ ਘਟਾਲਾ ਹੋ ਗਿਆ, ਜਾਂ ਇਹਨਾਂ ਨੇ ਸਾਧੂ ਸਿੰਘ ਧਰਮਸੋਤ ਫੜਿਆ ਕਿ ਤੂੰ ਬੂਟੇ ਖਾ ਗਿਆ, ਤੇ ਤੁਸੀਂ ਕੀ ਕਰੀ ਜਾਂਦੇ ਹੋ?
ਹੂੰ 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 ਬਿਲਕੁਲ।
ਤੁਸੀਂ ਮਹੀਨੇ ਦੀ ਮਹੀਨੇ ਖਾਈ ਜਾਂਦੇ ਹੋ ਬਈ।
ਹੂੰ
ਸੋ ਪੰਜਾਬੀਆਂ ਨੂੰ ਸੋਚਣ ਦੀ ਲੋੜ ਆ ਵੀ ਹੁਣ ਅੱਗੇ ਵੋਟਾਂ ਆ ਰਹੀਆਂ, ਤੁਹਾਨੂੰ ਪਤਾ ਹੀ ਆ, ਜੇ ਕਿਤੇ ਉੱਨੀ ਇੱਕੀ ਹੋ ਗਈ ਨਾ ਤਾਂ ਬਈ ਛੋਟੇ ਫਿਰ ਚੈਨਲ ਕੋਈ ਰਹਿਣ ਦੇਣਾ ਇਹਨਾਂ ਨੇ ਤੇ ਨਾ ਲੋਕ ਰਹਿਣ ਦੇਣੇ ਆ, ਕਿ ਹੰਕਾਰ ਹੈ ਨਾ ਸਰ।
ਹੂੰ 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 ਜੀ ਜੀ। ਬਹੁਤ ਬਹੁਤ ਧੰਨਵਾਦ ਸਮਾਜ।
ਧੰਨਵਾਦ ਜੀ, ਧੰਨਵਾਦ। ਮੈਂ ਵੀ R M B television ਦਾ ਧੰਨਵਾਦ ਕਰਦਾ। ਤੇ ਬਈ ਮੈਂ ਦੋ ਚਾਰ ਹੋਰ ਨਾਲ ਵੀ ਗੱਲ ਕਰੀ ਸੀਗੀ, ਕਹਿੰਦਾ ਯਾਰ ਛੱਡ ਪਰੇ ਕਾਹਦੇ ਪਿੱਛੇ, ਸਾਡਾ ਮਸਾ ਪੇਜ ਚੱਲਿਆ, ਤੂੰ ਐਵੇਂ ਹੋਰ ਪੰਗਾ ਖੜਾ ਕਰੇਗਾ।
ਹਾਂ
ਸੋ ਧੰਨਵਾਦ ਬਾਈ।
ਠੀਕ ਹੈ। ਸੋ ਬਲਤੇਜ ਵੀਰ ਹੋਰੀ ਮੇਰੇ ਨਾਲ ਸੀ, ਕਹਿੰਦੇ ਨੇ ਕਿ ਇਹ ਚੀਜ਼ਾਂ ਚੱਲ ਰਹੀਆਂ ਨੇ ਕਿ ਪੋਸਟਾਂ ਨਿਕਲੀਆਂ ਜ਼ਰੂਰ, ਪੋਸਟਾਂ ਦੇ ਲਈ ਅਸੀਂ ਅਪਲਾਈ ਵੀ ਕੀਤਾ, ਤਾਂ ਇਹ ਕਹਿੰਦੇ ਕਿ ਮੈਂ ਮੈਂ ਵਿੱਚ ਰਹਿ ਕੇ ਦੇਖਿਆ ਤਾਂ ਮੈਨੂੰ ਇਹ ਪਤਾ ਲੱਗਾ ਕਿ ਸਾਰੇ ਦਿੱਲੀ ਤੋਂ ਆਏ ਨੇ, ਦਿੱਲੀ ਤੋਂ ਲਿਆ ਕੇ ਜਿਹੜਾ ਉਹ ਰੱਖਿਆ ਜਾ ਰਿਹਾ, ਦਿੱਲੀ ਤੋਂ ਲਿਆ ਕੇ ਲੱਖ ਲੱਖ ਤਨਖਾਹਾਂ ਵੀ ਦਿੱਤੀਆਂ ਜਾ ਰਹੀਆਂ ਨੇ, ਚਾਲੀ ਹਜ਼ਾਰ ਤਨਖਾਹ ਤੇ ਕਹਿੰਦਾ ਕਿ ਬਾਰ੍ਹਵੀਂ ਬਾਰ੍ਹਵੀਂ ਵਾਲ ਨੂੰ ਰੱਖਿਆ ਜਾ ਰਿਹਾ, ਤੇ ਇੱਥੇ ਸਾਡੇ ਨੌਜਵਾਨ ਮਾਸਟਰ ਕਰਕੇ ਜਿਹੜੇ ਆ ਉਹ ਵੀ ਵਿਹਲੇ ਤੁਰੇ ਫਿਰਦੇ ਨੇ। ਜੁੜੇ ਰਹੋ R M B television ਦੇ ਨਾਲ, ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।